ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਡੇ ਵਿੱਚ ਪਟਿਆਲਾ ਤੋਂ ਸ਼੍ਰੀਮਾਨ ਬਾਬਾ ਮਨਮੋਹਨ ਸਿੰਘ ਜੀ ਕਥਾਵਾਚਕ ਸਾਡੇ ਵਿੱਚ ਪਹੁੰਚ ਚੁੱਕੇ ਨੇ। ਉਹ ਆਪ ਜੀ ਨੂੰ ਆਪਣੇ ਸ਼ੁਭ ਵਿਚਾਰਾਂ ਨਾਲ ਨਿਹਾਲ ਕਰਨਗੇ। ਜਿੰਨੀ ਦੇਰ ਉਹ ਸ਼ੁਰੂ ਕਰਦੇ ਨੇ, ਉਨੀ ਦੇਰ ਆਪਣਾ ਨਾਮ ਜਪਦੇ ਆ, ਫਿਰ ਉਹਨਾਂ ਦੇ ਵਿਚਾਰ ਸੁਣਨੇ ਬੈਠ ਕੇ ਸਾਰਿਆਂ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਦੁਨੀਆ ਦੇ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਛੱਡ ਕੇ ਦੁਨੀਆ ਦੇ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਛੱਡ ਕੇ ਦੁਨੀਆ ਦੇ ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਦਰ ਛੱਡ ਕੇ ਦੁਨੀਆ ਦੇ, ਦਰ ਛੱਡ ਕੇ ਦੁਨੀਆ ਦੇ,
ਦਰ ਛੱਡ ਕੇ ਦੁਨੀਆ ਦੇ, ਦਰ ਛੱਡ ਕੇ ਦੁਨੀਆ ਦਰ ਛੱਡ ਕੇ ਦੁਨੀਆ ਦੇ, ਦਰ ਛੱਡ ਕੇ ਦੁਨੀਆ ਦੇ,
ਘਰ ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਦਰ ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਦਰ ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਦਰ ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਏ ਸਗਲ ਦੁਆਰ ਕੋ ਛਾਡ ਕੇ ਗਏ ਤੁਹਾਰੋ ਦੁਆਰ। ਬਨ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਆ ਕੇ ਬੇਨਤੀ ਕੀਤੀ, ਮਹਾਰਾਜ ਸਾਡਾ ਧਰਮ ਖਤਰੇ ਵਿੱਚ ਹੈ। ਔਰੰਗਜ਼ੇਬ ਰੋਜ਼ ਦਾ 1.25 ਮਣ ਜਨੇਊ ਲਾਹ ਕੇ ਤੇ ਫੇਰ ਰੋਟੀ ਖਾਂਦਾ ਹੈ। ਕਰੈ ਉਤਾਰਨ ਸਰਬ ਜਨੇਊ, ਭਾਰ 1.25 ਮਣ ਹੋਏ ਹੈ ਤੇਊ। ਇੰਜ ਜਦੋਂ ਆ ਕੇ ਬੇਨਤੀਆਂ ਕੀਤੀਆਂ, ਜਿਵੇਂ ਕੋਈ ਡਾਕਟਰ ਦੇ ਕੋਲ ਜਾ ਕੇ ਆਪਣੀ ਬਿਮਾਰੀ ਦੱਸੇ ਤੇ ਡਾਕਟਰ ਕਿਸੇ ਅਗੰਮੀ ਸੋਚ ਵਿੱਚ ਜਾ ਕੇ ਸੋਚਣ ਲੱਗ ਪੈਂਦਾ ਵੀ ਇਹਨੂੰ ਕਿਹੜੀ ਦਵਾਈ ਦਿੱਤੀ ਜਾਵੇ ਤੇ ਇਹਦਾ ਤਨ ਅਰੋਗ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਅਗੰਮੀ ਸੋਚ ਵਿੱਚ ਚਲੇ ਗਏ ਨੇ। ਉਧਰੋਂ ਜਿਹੜੇ ਆਏ ਸੀ ਕਸ਼ਮੀਰ ਤੋਂ ਚੱਲ ਕੇ, ਨੇਤਰਾਂ ਚੋਂ ਜਲ ਵਹਿ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਅਗੰਮੀ ਸੋਚ ਵਿੱਚ ਨੇ, ਬਾਲਾ ਪ੍ਰੀਤਮ ਖੇਡਦੇ ਖੇਡਦੇ ਆਏ। ਪੁੱਛਿਆ, ਮਹਾਰਾਜ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਜੀ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਰਹਿਣਾ ਧਰਮ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਉਹ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਜੋ ਤੁਤੇ ਮੁਖ ਰਣ ਜਾਓ ਸਿਰ ਦਾ ਕਲੀ ਗਲੀ ਜਿਤ ਮਾਰਗ ਪੈਰ ਕਰੀਜੈ ਸਿਰ ਦੀਜੈ ਖਾਨ ਕੀਜੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰੀਖਿਆ ਲੈਣ ਲੱਗੇ, ਕਹਿਣ ਲੱਗੇ, ਬੇਟਾ ਜੇ ਮੈਂ ਸੀਸ ਦੇ ਦਿੱਤਾ, ਸ਼ਹੀਦ ਹੋ ਗਿਆ, ਬੇਟਾ ਤੂੰ ਯਤੀਮ ਹੋ ਜਾਏਗਾ। ਜੇ ਮੈਂ ਸੀਸ ਦੇ ਦਿੱਤਾ, ਤੇਰੇ ਮਾਤਾ ਜੀ ਵਿਧਵਾ ਹੋ ਜਾਣਗੇ।
ਤੇ ਬਾਲਾ ਪ੍ਰੀਤਮ ਕਹਿਣ ਲੱਗੇ, ਪਿਤਾ ਜੀ, ਜੇ ਮੇਰੇ ਇੱਕ ਦੇ ਯਤੀਮ ਹੋਣ ਨਾਲ ਭਾਰਤ ਦੇ ਲੱਖਾਂ ਬੱਚੇ ਯਤੀਮ ਹੋਣ ਤੋਂ ਬਚਦੇ ਨੇ ਤੇ ਮੈਨੂੰ ਪ੍ਰਵਾਨ ਹੈ। ਜੇ ਮੇਰੇ ਮਾਤਾ ਜੀ ਦੇ ਵਿਧਵਾ ਹੋਣ ਨਾਲ ਭਾਰਤ ਦੀਆਂ ਲੱਖਾਂ ਸਤਵੰਤੀਆਂ ਵਿਧਵਾ ਹੋਣ ਤੋਂ ਬਚਦੀਆਂ ਨੇ ਤੇ ਮੈਨੂੰ ਪ੍ਰਵਾਨ ਹੈ। ਪਿਆਰਿਓ, ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਮਰਹਬਾ, ਸ਼ਾਬਾਸ਼ ਬੇਟਾ ਸ਼ਾਬਾਸ਼, ਤੇਰੇ ਤੋਂ ਇਹੀ ਆਸ ਕੀਤੀ ਜਾ ਸਕਦੀ ਸੀ। ਉਹ ਸੀਸ ਦੇ ਦਿਓ ਦਿੱਲੀ ਦੇ ਵਿੱਚ ਜਾ ਕੇ, ਰੁੜੀ ਜਾਂਦੀ ਹਿੰਦ ਰੱਖ ਲਓ।